ਹਾਂਜੀ ਦੋਸਤੋ, ਅਸੀਂ ਤੁਹਾਡਾ ਸਾਰਿਆਂ ਦਾ ਸਾਡੇ YouTube platform Land of Dreams ਦੇ ਉੱਪਰ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਤੋਂ ਅਸੀਂ P S TET two physical education ਨਾਲ ਸੰਬੰਧਿਤ M C Q series ਸ਼ੁਰੂ ਕਰਨ ਜਾ ਰਹੇ ਹਾਂ। ਸੋ ਦੋਸਤੋ, ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ ਅਸੀਂ ਅੱਜ ਦੀ ਪਹਿਲੀ ਸੀਰੀਜ਼। ਦੋਸਤੋ, ਇਸ ਸੀਰੀਜ਼ ਦਾ ਜੋ ਲੈਵਲ ਹੈ ਉਹ ਸਿੰਪਲ ਟੂ ਕੰਪਲੈਕਸ ਰੱਖਿਆ ਗਿਆ, ਤਾਂ ਸਾਰੇ ਕੁਐਸਚਨਸ ਨੂੰ ਦੇਖਣ ਦੀ ਕਿਰਪਾ ਕਰਨੀ ਤਾਂ ਕਿ ਤੁਹਾਡਾ ਕੋਈ ਜਿਹੜਾ ਕੁਐਸਚਨ ਹੈ ਉਹ ਸਕਿਪ ਨਾ ਹੋ ਜਾਵੇ। ਤਾਂ ਅਸੀਂ ਬੇਸਿਕਸ ਦੇ ਕੁਐਸਚਨ ਤੋਂ ਸਟਾਰਟ ਕਰਾਂਗੇ। ਪਹਿਲਾਂ ਸਾਡਾ ਪਹਿਲਾ ਕੁਐਸਚਨ ਹੈਗਾ ਕਿ who composed our national anthem? ਸਾਡਾ ਜਿਹੜਾ ਨੈਸ਼ਨਲ ਐਂਥਮ ਸੀਗਾ ਉਹ ਕਿਹਨਾਂ ਨੇ ਬਣਾਇਆ ਸੀ? ਤਾਂ ਇਹਦਾ ਆਨਸਰ ਬਿਲਕੁਲ ਸਿੰਪਲ ਹੈ, ਇਹਦਾ ਆਨਸਰ ਹੈਗਾ ਰਵਿੰਦਰਨਾਥ ਟੈਗੋਰ ਜੀ। ਜਿਹੜੀਆਂ ਬਾਅਦ ਦੇ ਵਿੱਚ ਸਲਾਈਡਸ ਆਉਣਗੀਆਂ ਤਾਂ ਉਹਨਾਂ ਦਾ ਜਿਹੜਾ ਆਨਸਰ ਹੋਊਗਾ ਅਸੀਂ ਨੈਕਸਟ ਸਲਾਈਡ ਦੇ ਉੱਪਰ ਦਵਾਂਗੇ, ਤਾਂ ਤੁਸੀਂ ਆਪਣੇ ਜਿਹੜੇ ਆਨਸਰਸ ਨੇ ਉਹ ਚੈੱਕ ਕਰਕੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ ਤੇ ਲਾਸਟ ਤੇ ਸਾਨੂੰ ਟੋਟਲ ਕੁਐਸਚਨਸ ਦੇ ਵਿੱਚੋਂ ਦੱਸਣਾ ਕਿ ਤੁਹਾਡਾ ਸਕੋਰ ਕੀ ਰਿਹਾ। ਨੈਕਸਟ ਜੀ ਸਾਡਾ ਕੁਐਸਚਨ ਹੈ ਕਿ when was the national anthem of India first sung? ਕਿ ਪਹਿਲੀ ਵਾਰੀ ਜਿਹੜਾ ਨੈਸ਼ਨਲ ਐਂਥਮ ਸੀ ਉਹਨੂੰ ਗਾਇਆ ਕਦੋਂ ਗਿਆ? ਤਾਂ ਇਹ ਵੀ ਆਪਾਂ ਵੀਡੀਓ ਦੇ ਵਿੱਚ ਕਰਵਾਇਆ ਸੀਗਾ ਕਿ ਪਹਿਲੀ ਵਾਰ ਜਦੋਂ ਕਿੰਗ ਜਾਰਜ ਨੇ ਆਉਣਾ ਸੀਗਾ ਉੱਨੀ ਸੌ ਗਿਆਰਾਂ ਦੇ ਵਿੱਚ ਇਹ ਗਾਇਆ ਗਿਆ ਸੀਗਾ। ਇਹ ਇੰਪੋਰਟੈਂਟ ਕੁਐਸਚਨ ਹੈ ਜੀ, how many stanzas are there in our national anthem? ਸਾਡਾ ਜੋ ਰਾਸ਼ਟਰੀ ਗਾਣ ਹੈ ਉਸ ਦੇ ਵਿੱਚ ਕਿੰਨੇ ਪੈਰੇ ਨੇ? ਤਾਂ ਇਸ ਦਾ ਆਨਸਰ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ। ਤਾਂ ਇਹਦਾ ਜੋ ਰਾਈਟ ਆਨਸਰ ਹੈ ਜੀ ਉਹ ਹੈਗਾ ਪੰਜ। ਤਾਂ ਸਾਡੇ ਰਾਸ਼ਟਰੀ ਗਾਨ ਦੇ ਵਿੱਚ ਕੁੱਲ ਪੰਜ ਪੈਰੇ ਨੇ। ਨੈਕਸਟ ਕੁਐਸਚਨ ਹੈ ਜੀ, what is the normal playing time of the full version of our national anthem? ਸਾਡਾ ਜੋ ਰਾਸ਼ਟਰੀ ਗਾਨ ਹੈ ਉਹਨੂੰ ਗਾਉਣ ਲਈ ਕਿੰਨਾ ਸਮਾਂ ਲੱਗਦਾ? ਤਾਂ ਇਹ ਸਾਰਿਆਂ ਨੂੰ ਲਗਭਗ ਪਤਾ ਹੀ ਹੋਏਗਾ, ਬਵੰਜਾ ਸੈਕਿੰਡ। ਨੈਕਸਟ ਹੈ ਜੀ, when was the national anthem adopted by the government? ਤਾਂ ਅਸੀਂ ਨੇ ਕਦੋਂ ਜਿਹੜਾ ਇਹਨੂੰ ਅਪਣਾਇਆ ਸੀਗਾ? ਤਾਂ ਇਹਦਾ ਰਾਈਟ ਆਨਸਰ ਹੈ ਚੌਵੀ ਜਨਵਰੀ ਉੱਨੀ ਸੌ ਪੰਜਾਹ। ਜੋ ਸਾਡੀ ਕਿਤਾਬ ਹੈ, ਕਿਤਾਬ ਦੇ ਵਿੱਚ ਹਾਲਾਂਕਿ ਛੱਬੀ ਜਨਵਰੀ ਉੱਨੀ ਸੌ ਸੰਤਾਲੀ ਦਿੱਤਾ ਹੋਇਆ ਜੇਕਰ ਅਸੀਂ ਪੰਜਾਬ ਬੋਰਡ ਦੀ ਕਿਤਾਬ ਦੇਖਾਂਗੇ, ਬਟ ਇਹਦਾ ਰਾਈਟ ਜੋ ਆਨਸਰ ਹੈ ਉਹ ਹੈਗਾ ਚੌਵੀ ਜਨਵਰੀ ਉੱਨੀ ਸੌ ਪੰਜਾਹ। ਨੈਕਸਟ ਕੁਐਸਚਨ ਹੈ ਜੀ, who rendered the English version of our national anthem? ਜੋ ਸਾਡਾ ਨੈਸ਼ਨਲ ਐਂਥਮ ਰਵਿੰਦਰਨਾਥ ਟੈਗੋਰ ਜੀ ਨੇ ਲਿਖਿਆ ਸੀ ਉਹਨੂੰ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕਿਸ ਨੇ ਕੀਤਾ? ਤਾਂ ਇਸ ਗਾਨ ਨੂੰ ਟਰਾਂਸਲੇਟ ਖੁਦ ਰਵਿੰਦਰਨਾਥ ਟੈਗੋਰ ਜੀ ਨੇ ਹੀ ਕੀਤਾ ਸੀ।
ਨੈਕਸਟ ਹੈ ਜੀ, When was the national anthem composed by Rabindranath Tagore first published? ਤਾਂ ਪਹਿਲੀ ਵਾਰੀ ਜਿਹੜਾ ਰਾਸ਼ਟਰੀ ਗਾਨ ਲਿਖਿਆ ਸੀਗਾ ਰਵਿੰਦਰਨਾਥ ਟੈਗੋਰ ਜੀ ਨੇ, ਉਹ ਪਬਲਿਸ਼ ਕਦੋਂ ਹੋਇਆ? ਤਾਂ ਇਹਦੀ ਪਬਲਿਸ਼ ਜਿਹੜਾ ਹੋਇਆ ਸੀਗਾ ਜੀ, ਇਹ ਹੋਇਆ ਸੀ ਉੱਨੀ ਸੌ ਪੰਜ ਦੇ ਵਿੱਚ। ਤੇ ਪਬਲਿਸ਼ ਕਿਹੜੀ ਪੱਤਰਿਕਾ ਦੇ ਵਿੱਚ ਹੋਇਆ ਸੀਗਾ? ਤਤਵਾ ਬੋਧਨੀ। ਤਤਵਾ ਬੋਧਨੀ ਪੱਤਰਿਕਾ ਦੇ ਵਿੱਚ ਇਹ ਪਹਿਲੀ ਵਾਰ ਪਬਲਿਸ਼ ਹੋਇਆ ਸੀਗਾ ਤੇ ਓਰੀਜਨਲ ਬੰਗਾਲੀ ਲੈਂਗੁਏਜ ਦੇ ਵਿੱਚ ਹੀ ਪਬਲਿਸ਼ ਕੀਤਾ ਗਿਆ ਸੀ in the year of nineteen zero five, ਉੱਨੀ ਸੌ ਪੰਜ ਦੇ ਵਿੱਚ। ਨੈਕਸਟ ਕੁਐਸਚਨ ਸਾਡਾ ਹੈਗਾ ਜੀ, After translating it in English, what was the title first given by the author of national anthem? ਕਿ ਜਦੋਂ ਸਾਡੇ ਰਾਸ਼ਟਰੀ ਗਾਨ ਨੂੰ ਇੰਗਲਿਸ਼ ਦੇ ਵਿੱਚ ਕਨਵਰਟ ਕੀਤਾ ਗਿਆ, ਤਾਂ ਇਹਨੂੰ ਕਨਵਰਟ ਸਾਡੇ ਰਵਿੰਦਰਨਾਥ ਟੈਗੋਰ ਜੀ ਨੇ ਹੀ ਕੀਤਾ ਸੀ, ਤਾਂ ਉਹਦਾ ਨਾਮ ਸੀ, ਜੋ ਟਾਈਟਲ ਸੀ, ਉਹ ਕੀ ਦਿੱਤਾ ਗਿਆ? ਤਾਂ ਇਹਦਾ ਟਾਈਟਲ ਜੋ ਦਿੱਤਾ ਗਿਆ ਸੀ, ਉਹ ਸੀਗਾ ਮਾਰਨਿੰਗ Song of India. ਤੇ ਇਹਨੂੰ ਜੋ ਟਰਾਂਸਲੇਟ ਕੀਤਾ ਗਿਆ ਸੀਗਾ, ਉਹ ਕੀਤਾ ਗਿਆ ਸੀਗਾ ਅਠਾਈ ਫਰਵਰੀ ਉੱਨੀ ਸੌ ਉੱਨੀ ਨੂੰ। ਨੈਕਸਟ ਕੁਐਸਚਨ ਤੇ ਆਉਂਦੇ ਹਾਂ ਜੀ, When was our national anthem first sung and where? ਪਹਿਲੀ ਵਾਰੀ ਕਦੋਂ ਗਾਇਆ ਗਿਆ? ਤਾਂ ਲਾਸਟ ਕੁਐਸਚਨ ਦੇ ਵਿੱਚ ਪੁੱਛਿਆ ਗਿਆ ਸੀ, ਉੱਥੇ ਡੇਟ ਮੈਂਸ਼ਨ ਨਹੀਂ ਸੀ ਤੇ ਜਗ੍ਹਾ ਮੈਂਸ਼ਨ ਨਹੀਂ ਸੀ। ਤਾਂ ਇਹਦੀ ਰਾਈਟ ਆਨਸਰ ਹੈਗਾ ਜੀ ਆਨਸਰ ਡੀ, ਸਤਾਈ ਦਸੰਬਰ ਉੱਨੀ ਸੌ ਗਿਆਰਾਂ, ਕਲਕੱਤਾ ਦੇ ਵਿੱਚ ਗਾਇਆ ਗਿਆ ਸੀ ਕਿੰਗ ਜਾਰਜ ਦੇ ਆਉਣ ਤੇ। ਨੈਕਸਟ ਕੁਐਸਚਨ ਹੈ ਜੀ, Out of the five stanzas of national anthem of India, how many stanzas have been adopted by the defence forces? ਜੋ ਸਾਡੀਆਂ ਡਿਫੈਂਸ ਫੋਰਸਿਸ ਨੇ, ਉਹ ਡਿਫੈਂਸ ਫੋਰਸਿਸ ਨੇ ਸਾਡੀਆਂ, ਉਹਨਾਂ ਨੇ ਸਾਡੇ ਨੈਸ਼ਨਲ ਐਂਥਮ ਦੇ ਵਿੱਚੋਂ ਕਿੰਨੇ ਜੋ ਪੈਰੇ ਨੇ ਉਹ ਲਏ ਨੇ? ਤਾਂ ਇਹਦਾ ਜਿਹੜਾ ਰਾਈਟ ਆਨਸਰ ਹੈ, ਉਹ ਰਾਈਟ ਆਨਸਰ ਇਹਦਾ ਹੈਗਾ ਜੀ ਓਨਲੀ ਫਸਟ ਸਟੈਂਜਾ। ਇਹਦਾ ਰਾਈਟ ਜੋ ਆਨਸਰ ਹੋਏਗਾ, ਉਹ ਡੀ ਹੋਏਗਾ। ਸਿਰਫ ਪਹਿਲਾ ਪੈਰਾ ਜੋ ਸਾਡੀ ਡਿਫੈਂਸ ਫੋਰਸਿਸ ਨੇ, ਉਹਨਾਂ ਨੇ ਰਾਸ਼ਟਰੀ ਗਾਨ ਦਾ ਲਿਆ। ਨੈਕਸਟ ਸਾਡਾ ਕੁਐਸਚਨ ਹੈਗਾ ਜੀ, National anthem was originally composed as? ਤਾਂ ਇਹ ਓਰੀਜਨਲੀ ਕਿਵੇਂ ਕੰਪੋਜ਼ ਕੀਤਾ ਗਿਆ ਸੀ? ਇਹਦਾ ਓਰੀਜਨਲ ਨੇਮ ਕੀ ਸੀਗਾ ਸਾਡੇ ਨੈਸ਼ਨਲ ਐਂਥਮ ਦਾ? ਤਾਂ ਇਹਦਾ ਜੋ ਰਾਈਟ ਆਨਸਰ ਹੈ, ਉਹ ਹੈਗਾ ਬੀ, ਭਰੋਤੋ ਭਾਗਯ ਵਿਧਾਤਾ। ਕਿਉਂਕਿ ਇਹ ਓਰੀਜਨਲੀ ਬੰਗਾਲੀ ਦੇ ਵਿੱਚ ਲਿਖਿਆ ਗਿਆ ਸੀ, ਤਾਂ ਬੰਗਾਲੀ ਦੇ ਵਿੱਚ ਜੋ ਟਾਈਟਲ ਸੀਗਾ ਇਹਦਾ, ਉਹ ਹੈਗਾ ਰਾਈਟ ਆਨਸਰ ਇਸ ਦਾ ਬੀ। ਨੈਕਸਟ ਕੁਐਸਚਨ ਹੈ ਸਾਡਾ ਹੈਗਾ ਜੀ, National anthem was originally composed in Bengali by India's first Nobel laureate Rabindranath Tagore on?
ਜਿਹੜਾ ਸਾਡਾ ਰਾਸ਼ਟਰੀ ਗਾਨ ਹੈ, ਉਹ ਉਹਦੀ ਕੰਪੋਜੀਸ਼ਨ ਕਦੋਂ ਤਿਆਰ ਕੀਤੀ ਗਈ ਸੀ? ਲਿਖਿਆ ਹੋਇਆ ਉੱਨੀ ਸੌ ਪੰਜ ਦੇ ਵਿੱਚ ਗਿਆ ਸੀ ਤੇ ਉਸ ਤੋਂ ਬਾਅਦ ਜਦੋਂ ਗਾਇਆ ਗਿਆ ਸੀ ਤਾਂ ਸਤਾਈ ਦਸੰਬਰ ਉੱਨੀ ਸੌ ਗਿਆਰਾਂ ਨੂੰ ਗਾਇਆ ਗਿਆ ਸੀ, ਪਰ ਕੰਪੋਜ਼ ਕਦੋਂ ਕੀਤਾ ਗਿਆ? ਇਹਦਾ ਰਾਈਟ ਆਨਸਰ ਹੈਗਾ ਜੀ ਗਿਆਰਾਂ ਦਸੰਬਰ ਉੱਨੀ ਸੌ ਗਿਆਰਾਂ, ਯਾਨੀ ਕਿ ਆਨਸਰ ਜਿਹੜਾ ਇਹਦਾ ਆਪਸ਼ਨ ਆਏਗੀ ਸੀ ਆਏਗੀ। ਤਾਂ ਇਹਦੇ 'ਚ ਵੀ ਕਨਫਿਊਜ਼ ਨਹੀਂ ਹੋਣਾ ਸੀ ਨੇ। ਉੱਨੀ ਸੌ ਪੰਜ ਦੇ ਵਿੱਚ ਇਹ ਪਹਿਲੀ ਵਾਰ ਛਾਪਿਆ ਗਿਆ ਸੀਗਾ ਇੱਕ ਪੱਤਰਿਕਾ ਦੇ ਵਿੱਚ। ਉਸ ਤੋਂ ਬਾਅਦ ਗਿਆਰਾਂ ਦਸੰਬਰ ਉੱਨੀ ਸੌ ਗਿਆਰਾਂ ਨੂੰ ਕੰਪੋਜੀਸ਼ਨ ਤਿਆਰ ਕੀਤੀ ਗਈ ਸੀ ਤੇ ਸਤਾਈ ਦਸੰਬਰ ਉੱਨੀ ਸੌ ਗਿਆਰਾਂ ਨੂੰ ਪਹਿਲੀ ਵਾਰ ਗਾਇਆ ਗਿਆ ਸੀ। ਨੈਕਸਟ ਕੁਐਸਚਨ ਹੈਗਾ ਜੀ, Bangladesh national anthem titled Amar Sonar Bangla was penned by. ਤਾਂ ਇਹ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਿਹੜਾ ਬੰਗਲਾਦੇਸ਼ ਹੈ, ਉਹਨਾਂ ਦਾ ਜਿਹੜਾ ਰਾਸ਼ਟਰੀ ਗਾਣ ਹੈ ਉਹ ਕਿਹਨਾਂ ਨੇ ਲਿਖਿਆ ਹੋਇਆ? ਰਵਿੰਦਰਨਾਥ ਟੈਗੋਰ ਜੀ ਨੇ ਲਿਖਿਆ ਹੋਇਆ। ਯਾਨੀ ਕਿ ਇਹ ਇਹਨਾਂ ਨੇ ਦੋ ਦੇਸ਼ਾਂ ਦੇ ਰਾਸ਼ਟਰੀ ਗਾਨ ਨੂੰ ਲਿਖਿਆ ਰਵਿੰਦਰਨਾਥ ਟੈਗੋਰ ਜੀ ਨੇ, ਤੇ ਉਸ ਦੂਸਰੇ ਗਾਣ ਦਾ ਨਾਮ ਹੈਗਾ ਅਮਰ ਸੋਨਾਰ ਬੰਗਲਾ। ਜਿਹੜਾ ਸਾਡਾ ਰਾਸ਼ਟਰੀ ਗਾਨ ਹੈ ਭਾਰਤ ਦਾ, ਉਹਦਾ ਨਾਮ ਹੈਗਾ ਸੀਗਾ ਜਨ ਗਣ ਮਨ। ਨੈਕਸਟ ਹੈਗਾ ਜੀ, Who was the composer of the song Vande Mataram? ਤਾਂ ਬੰਦੇ ਮਾਤਰਮ ਜਿਹੜਾ ਹੈ, ਇਹ ਵੀ ਅਸੀਂ ਵੀਡੀਓ ਦੇ ਵਿੱਚ ਪੜ੍ਹਿਆ ਸੀਗਾ ਕਿ ਬੰਕਿਮ ਚੰਦਰ ਚੈਟਰਜੀ ਨੇ ਲਿਖਿਆ ਸੀ। ਬੇਸਿਕਲੀ ਉਹਨਾਂ ਨੇ ਇੱਕ ਨੋਵਲ ਲਿਖਿਆ ਸੀ ਆਨੰਦ ਮਠ ਅਠਾਰਾਂ ਸੌ ਬਿਆਸੀ ਦੇ ਵਿੱਚ, ਤਾਂ ਉਹਦੇ ਵਿੱਚ ਇਸ ਦਾ ਜ਼ਿਕਰ ਕੀਤਾ ਗਿਆ ਸੀ। ਨੈਕਸਟ ਕੁਐਸਚਨ ਹੈਗਾ ਜੀ, On twenty four January nineteen fifty the Constituent Assembly of India adopted which song as the Republic's national song? ਤਾਂ ਜਦੋਂ ਚੌਵੀ ਜਨਵਰੀ ਉੱਨੀ ਸੌ ਪੰਜਾਹ ਨੂੰ ਅਡਾਪਟ ਕੀਤਾ ਗਿਆ ਸੀ ਸਾਡੀ ਅਸੈਂਬਲੀ ਦੇ ਦੁਆਰਾ, ਤਾਂ ਉਹ ਕਿਹੜੇ Song ਨੂੰ ਰਿਪਬਲਿਕ ਨੈਸ਼ਨਲ Song ਦਾ ਦਰਜਾ ਦਿੱਤਾ ਗਿਆ ਸੀ? ਤਾਂ ਇਹਦਾ ਜਿਹੜਾ ਰਾਈਟ ਆਨਸਰ ਆਊਗਾ ਜੀ, ਇਹਦੇ ਵਿੱਚ ਕਨਫਿਊਜ਼ ਨਹੀਂ ਹੋਣਾ, ਇਹਦਾ ਰਾਈਟ ਆਨਸਰ ਹੈਗਾ ਬੰਦੇ ਮਾਤਰਮ। ਤਾਂ ਜਿਹੜਾ ਇਹਦੇ 'ਚ ਵੈਸੇ ਤੁਸੀਂ ਇੱਕ ਕਾਮਨ ਸੈਂਸ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਇੱਥੇ ਅਸੀਂ ਨੇ ਜੋ ਕੁਐਸਚਨ ਦੇ ਵਿੱਚ ਲਿਖਿਆ Song ਲਿਖਿਆ, ਜਿਹੜਾ ਐਂਥਮ ਸੀਗਾ ਉਹ ਜਨ ਗਣ ਮਨ ਸੀਗਾ, ਬਟ ਜਿਹੜਾ ਰਿਪਬਲਿਕ ਦਾ ਨੈਸ਼ਨਲ Song ਸੀਗਾ ਉਹ ਸਾਡਾ ਹੈਗਾ ਬੰਦੇ ਮਾਤਰਮ। ਤੇ ਜਿਹੜੇ ਸਾਡੇ ਦੇਸ਼ ਦੇ ਉਸ ਸਮੇਂ ਦੇ ਰਾਸ਼ਟਰਪਤੀ ਸੀਗੇ ਲਾਲ ਬਹਾਦਰ ਸ਼ਾਸਤਰੀ ਜੀ, ਤਾਂ ਉਹਨਾਂ ਨੇ ਕਿਹਾ ਸੀਗਾ ਕਿ ਦੋਨੋਂ ਜਿਹੜੇ ਸਾਡੇ ਗੀਤ ਤੇ ਗਾਨ ਨੇ, ਇਹਨਾਂ ਨੂੰ ਬਰਾਬਰ ਦਾ ਦਰਜਾ ਦਿੱਤਾ ਜਾਵੇ। ਤਾਂ ਇੱਕ ਸੀਗਾ ਜਿਹੜਾ ਸਾਡਾ ਉਹ ਅਡੋਪਟ ਕੀਤਾ ਗਿਆ ਐਜ਼ ਏ ਨੈਸ਼ਨਲ ਐਂਥਮ ਤੇ ਦੂਸਰਾ national Song as a adopt ਕੀਤਾ ਗਿਆ, ਤੇ ਇਹਨੂੰ ਰਿਪਬਲਿਕਸ ਨੈਸ਼ਨਲ Song ਵੀ ਕਿਹਾ ਜਾਂਦਾ। ਸੇਮ ਡੇਟ ਚੌਵੀ ਜਨਵਰੀ ਨੂੰ ਹੀ ਇਹ ਅਡੋਪਟ ਕੀਤਾ ਸੀਗਾ ਅਸੀਂ ਨੇ। ਸਾਡਾ ਅਗਲਾ ਕੁਐਸਚਨ ਹੈਗਾ ਕਿ what is the playing time of Vande Mataram? Vande Mataram the playing time, right answer ਇਹਦਾ ਹੈਗਾ ਜੀ ਏ, ਇੱਕ ਮਿੰਟ ਨੌਂ ਸੈਕਿੰਡਸ। ਤਾਂ ਇੱਕ ਮਿੰਟ ਨੌਂ ਸੈਕਿੰਡਸ ਲੱਗਦੇ ਨੇ ਜੇਕਰ ਅਸੀਂ ਬੰਦੇ ਮਾਤਰਮ ਨੂੰ ਪੂਰਾ ਗਾਉਣਾ ਹੋਵੇ। ਤੇ ਜਨ ਗਣ ਮਨ ਦੇ ਪੂਰੇ ਹੈਗੇ ਸੀਗੇ ਬਵੰਜਾ ਸੈਕਿੰਡਸ। ਵੈਸੇ ਕਈ ਕਿਤਾਬਾਂ ਦੇ ਵਿੱਚ ਅਸੀਂ ਅਠਤਾਲੀ ਟੂ ਬਵੰਜਾ ਸੈਕਿੰਡਸ ਲਿਖਦੇ ਹਾਂ, ਤੇ ਉਹਦਾ ਜਿਹੜਾ ਜੇ ਸੰਖੇਪ ਪਾਠ ਕਰਨਾ ਹੋਵੇ ਅਸੀਂ ਨੇ ਜਨ ਗਣ ਮਨ ਦਾ, ਤਾਂ ਉਹਦੇ ਲਈ ਸਾਨੂੰ ਵੀਹ ਸੈਕਿੰਡ ਲੱਗਦੇ ਨੇ।
ਨੈਕਸਟ ਕੁਐਸਚਨ ਹੈਗਾ ਜੀ ਕਿ what is the official colour of Ashoka Chakra on Indian national flag? ਜੋ ਭਾਰਤ ਦਾ ਨੈਸ਼ਨਲ ਫਲੈਗ ਹੈ, ਉਸ ਦੇ ਉੱਪਰ ਜਿਹੜਾ ਅਸ਼ੋਕ ਚੱਕਰ ਬਣਿਆ ਹੋਇਆ, ਉਹਦਾ ਕਲਰ ਕਿਹੜਾ ਹੈ? ਤਾਂ ਇਹਦੇ 'ਚ ਵੀ ਅਸੀਂ ਕਨਫਿਊਜ਼ ਨਹੀਂ ਹੋਣਾ। ਤਾਂ ਜਿਹੜਾ ਇਹਦਾ ਆਫੀਸ਼ੀਅਲ ਕਲਰ ਹੈ ਜੀ, ਉਹ ਹੈਗਾ ਆਨਸਰ ਸੀ, ਨੇਵੀ ਬਲੂ ਹੈਗਾ। ਬਲੂ ਹੀ ਹੈ ਬਟ ਨੇਵੀ ਬਲੂ ਹੈ। ਨੈਕਸਟ ਕੁਐਸਚਨ ਸਾਡਾ ਹੈਗਾ ਕਿ what is size, ਜੇਕਰ ਅਸੀਂ ਵਿਡਥ ਤੋਂ ਲੈਂਥ ਦੀ ਰੇਸ਼ੋ ਕਰੀਏ ਇੰਡੀਅਨ ਫਲੈਗ ਦੀ ਕੀ ਹੈ? ਤਾਂ ਦੋ ਅਨੁਪਾਤ ਤਿੰਨ, ਯਾਨੀ ਕਿ ਲੈਂਥ ਹੈ ਜਿਹੜੀ ਉਹ ਵੱਧ ਹੈ ਤੇ ਸਾਡੀ ਜਿਹੜੀ ਵਿਡਥ ਹੈ ਉਹ ਘੱਟ ਹੈ। ਨੈਕਸਟ ਕੁਐਸਚਨ ਹੈਗਾ ਜੀ ਕਿ what is the preferred fabric for weaving the Indian tricolour flag? ਜਿਹੜਾ ਸਾਡਾ ਭਾਰਤ ਦਾ ਤਿਰੰਗਾ ਝੰਡਾ, ਉਹਨੂੰ ਬਣਾਉਣ ਦੇ ਲਈ ਕਿਹੜਾ ਫਾਈਬਰ ਹੈ ਜਿਹੜਾ ਉਹ ਯੂਜ਼ ਕੀਤਾ ਜਾਂਦਾ? ਤਾਂ ਇਹ ਹੈਗਾ ਜੀ ਆਨਸਰ ਡੀ, ਖਾਦੀ। ਨੈਕਸਟ ਕੁਐਸਚਨ ਸਾਡਾ ਹੈਗਾ, paper flag version of Indian national flag can not be used in national cultural and sporting events. ਇਹ ਟਰੂ ਹੈ ਕਿ ਫਾਲਸ ਹੈ? ਯਾਨੀ ਕਿ ਜਿਹੜੇ ਪੇਪਰ ਦੇ ਬਣੇ ਹੋਏ ਝੰਡੇ ਨੇ, ਕੀ ਅਸੀਂ ਉਹਨਾਂ ਨੂੰ ਕਿਸੇ ਨੈਸ਼ਨਲ ਕਾਨਫਰੰਸ ਹੋ ਰਹੀ ਹੈ, ਕੋਈ ਸਾਡਾ ਕੌਮੀ ਇਕੱਠ ਹੋ ਰਿਹਾ ਹੈ, ਕੋਈ ਕਲਚਰਲ ਇਕੱਠ ਹੈ ਤੇ ਜਾਂ ਫਿਰ ਕੋਈ ਸਪੋਰਟਸ ਸਪੋਰਟਸ ਦਾ ਇਵੈਂਟ ਹੋ ਰਿਹਾ ਹੈ, ਕੀ ਅਸੀਂ ਉੱਥੇ ਯੂਜ਼ ਕਰ ਸਕਦੇ ਹਾਂ ਕਿ ਨਹੀਂ? ਤਾਂ ਹਾਂ, ਬਿਲਕੁਲ ਕਰ ਸਕਦੇ ਹਾਂ। ਅਸੀਂ ਆਲਰੇਡੀ ਮੈਚਸ ਦੇ ਵਿੱਚ ਦੇਖਿਆ ਹੋਏਗਾ। ਤਾਂ ਇਹ ਫਾਲਸ ਹੈ ਕਿਉਂਕਿ ਇਹਨਾਂ ਨੇ ਇਹਦੇ ਵਿੱਚ ਨਾਟ ਯੂਜ਼ ਕੀਤਾ ਹੋਇਆ। ਨੈਕਸਟ ਕੁਐਸਚਨ ਸਾਡੇ ਕੋਲ ਆਉਂਦਾ ਜੀ, the design and manufacturing process for the national flag is regulated by. ਤਾਂ ਜਿਹੜਾ ਵੀ ਜਿਹੜੇ ਫਲੈਗ ਤਿਆਰ ਕੀਤੇ ਜਾਂਦੇ ਨੇ ਇੰਡੀਆ ਦੇ ਵਿੱਚ ਸਟੈਂਡਰਡਾਈਜ਼, ਉਹਦੇ ਜਿਹੜੇ ਨੋਰਮਸ ਨੇ ਜਾਂ ਰੂਲ ਰੈਗੂਲੇਸ਼ਨਸ ਨੇ, ਉਹ ਕਿਹਦੇ ਦੁਆਰਾ ਰੈਗੂਲੇਟ ਕੀਤੇ ਜਾਂਦੇ ਨੇ? ਤਾਂ ਇਹਦਾ ਰਾਈਟ ਆਨਸਰ ਹੈਗਾ ਜੀ answer B, Bureau of Indian Standards. ਤਾਂ ਜਿਹੜਾ ਬਿਊਰੋ ਆਫ ਇੰਡੀਅਨ ਸਟੈਂਡਰਡਸ ਹੈ, ਇਹ ਨੋਰਮਸ ਫਿਕਸ ਕਰਦਾ ਤੇ ਕਿਹਨਾਂ ਕਿਹਨਾਂ ਨੂੰ ਕਿਹੜੀਆਂ ਪ੍ਰਿੰਟਿੰਗਸ ਨੂੰ ਦੇਣ ਵਾ ਮਾਨਤਾ ਦੇਣੀ ਇਹਨਾਂ ਨੇ ਫਲੈਗ ਬਣਾਉਣ ਵਾਸਤੇ, ਤਾਂ ਉਹ ਸਾਰੇ ਰੂਲ ਰੈਗੂਲੇਸ਼ਨ ਜਿਹੜੀਆਂ ਗਾਈਡਲਾਈਨਸ ਨੇ, ਉਹ ਬਿਊਰੋ ਆਫ ਇੰਡੀਅਨ ਸਟੈਂਡਰਡਸ ਦੇ ਰਾਹੀਂ ਜਾਂਦੀਆਂ ਨੇ। ਨੈਕਸਟ ਕੁਐਸਚਨ ਹੈਗਾ, ਇਹ ਸਿੰਪਲ ਹੀ ਹੈ ਜੀ, what is the sequence of colour on the Indian national flag? ਤਾਂ ਟਰਾਈ ਕਲਰ ਹੈ saffron, white and green. Next question we important ਹੈ ਜੀ ਕਿ where was the Indian flag publicly hoisted outdoor by Jawaharlal Nehru on fifteenth August of nineteen forty-seven in India? ਜਦੋਂ ਦੇਸ਼ ਆਜ਼ਾਦ ਹੋਇਆ ਸੀ, ਚੌਦਾਂ ਪੰਦਰਾਂ ਅਗਸਤ ਨੂੰ ਪਹਿਲੀ ਵਾਰ ਝੰਡਾ ਚੜਾਇਆ ਗਿਆ, ਤਾਂ ਉਹ ਕਿੱਥੇ ਚੜਾਇਆ ਗਿਆ ਸੀ? ਤਾਂ ਇਹਦਾ ਜਿਹੜਾ ਰਾਈਟ ਆਨਸਰ ਹੈਗਾ ਹੋਏਗਾ ਆਨਸਰ ਡੀ, ਇੰਡੀਆ ਗੇਟ। ਉਦੋਂ ਇੰਡੀਆ ਗੇਟ ਨੂੰ ਵਾਰ ਮੈਮੋਰੀਅਲ ਆਰਕ ਦੇ ਨਾਂ ਤੇ ਜਾਣਿਆ ਜਾਂਦਾ ਸੀਗਾ। ਤਾਂ ਪਹਿਲੀ ਵਾਰ ਝੰਡਾ ਉੱਥੇ ਚੜਾਇਆ ਗਿਆ ਸੀ। ਨੈਕਸਟ ਕੁਐਸਚਨ ਸਾਡਾ ਹੈਗਾ ਜੀ, when was the flag for free India adopted? ਤਾਂ ਅਸੀਂ ਫ੍ਰੀ ਇੰਡੀਆ ਦਾ ਫਲੈਗ ਅਡਾਪਟਡ ਵੈਸੇ ਕਦੋਂ ਕੀਤਾ ਸੀ? ਬਾਈ ਜੁਲਾਈ ਉੱਨੀ ਸੌ ਸੰਤਾਲੀ ਨੂੰ ਅਡਾਪਟ ਕੀਤਾ ਸੀ।
ਨੈਕਸਟ ਕੁਐਸਚਨ ਹੈਗਾ ਜੀ, Who designed the Indian national flag? Indian national flag the design ਕਿਹਨੇ ਬਣਾਇਆ ਸੀ? ਵੈਸੇ ਅਸੀਂ ਦੇਖਿਆ ਸੀਗਾ ਜਿਹੜੀ ਵੀਡੀਓ ਬਣਾਈ ਸੀ ਨੈਸ਼ਨਲ ਫਲੈਗ ਵਾਲੀ ਕਿ ਉਹ ਹਿਸਟਰੀ ਕੀ ਸੀ, ਕਿਸ ਤਰ੍ਹਾਂ ਡਿਵੈਲਪ ਹੁੰਦਾ ਆ। ਐਟ ਲਾਸਟ ਜਿਹੜਾ ਡਿਜ਼ਾਈਨ ਬਣਾਇਆ ਸੀ ਉਹ ਪਿੰਗਲੀ ਵੈਂਕਈਆ ਜੀ ਨੇ ਬਣਾਇਆ ਸੀ, ਬਟ ਉਹਦੇ ਤੋਂ ਬਾਅਦ ਵੀ ਉਹਦੇ ਵਿੱਚ ਕੁਝ ਸੁਧਾਈਆਂ ਹੋਈਆਂ ਸੀਗੀਆਂ। ਤਾਂ ਇਹਦੇ ਤੇ ਆਪਾਂ ਨੇ ਇੱਕ ਪਟੀਸ਼ਨ ਦੀ ਵੀ ਗੱਲ ਕੀਤੀ ਸੀਗੀ, ਜਿਹੜੀ ਰੈਡੀ ਨੇ ਪਟੀਸ਼ਨ ਪਾਈ ਸੀਗੀ, ਬਟ ਫਿਰ ਵੀ ਜੋ ਲਾਸਟ ਡਿਜ਼ਾਈਨਰ ਮੰਨਿਆ ਜਾਂਦਾ ਸਾਡੇ ਫਲੈਗ ਦਾ, ਉਹ ਪਿੰਗਲੀ ਵੈਂਕਈਆ ਜੀ ਨੂੰ ਹੀ ਮੰਨਿਆ ਜਾਂਦਾ। ਨੈਕਸਟ ਕੁਐਸਚਨ ਹੈ ਜੀ ਕਿ School health service in India was started in? ਜਿਹੜੀਆਂ ਸਕੂਲ ਹੈਲਥ ਸਰਵਿਸਿਜ਼ ਨੇ ਇਹ ਪਹਿਲੀ ਵਾਰ ਇੰਡੀਆ ਦੇ ਵਿੱਚ ਕਦੋਂ ਸਟਾਰਟ ਕੀਤੀਆਂ ਗਈਆਂ? ਤਾਂ ਪਹਿਲੀ ਵਾਰ ਇਹ ਇੰਡੀਆ ਦੇ ਵਿੱਚ ਸਟਾਰਟ ਹੋਈਆਂ ਸੀ ਜੀ ਉੱਨੀ ਸੌ ਨੌ ਦੇ ਵਿੱਚ, ਬੜੌਦਾ ਸਿਟੀ ਦੇ ਵਿੱਚ ਸ਼ੁਰੂ ਹੋਈਆਂ ਸੀ। ਇਹ ਕੁਐਸਚਨ ਹੈ ਜਿਹੜਾ ਕਾਫੀ ਵਾਰ ਰਿਪੀਟ ਹੋ ਚੁੱਕਿਆ ਕਾਫੀ ਸਾਰੇ ਪੇਪਰਾਂ 'ਚ ਕਿ ਇੰਡੀਆ 'ਚ ਸਕੂਲ ਹੈਲਥ ਸਰਵਿਸ ਜਿਹੜੀਆਂ ਕਦੋਂ ਸ਼ੁਰੂ ਹੋਈਆਂ? ਉੱਨੀ ਸੌ ਨੌ ਦੇ ਵਿੱਚ ਸਟਾਰਟ ਹੋਈਆਂ ਸੀਗੀਆਂ ਇਹ ਬੜੌਦਾ ਸਿਟੀ ਦੇ ਵਿੱਚ। ਨੈਕਸਟ ਹੈਗਾ ਜੀ, The first national health policy was launched in? ਜਿਹੜੀ ਨੈਸ਼ਨਲ ਹੈਲਥ ਪਾਲਿਸੀ ਇਹਨੂੰ ਲਾਂਚ ਕਦੋਂ ਕੀਤਾ ਗਿਆ? ਤੇ ਇਹਨੂੰ ਲਾਂਚ ਕੀਤਾ ਗਿਆ ਸੀ ਉੱਨੀ ਸੌ ਤਿਰਾਸੀ ਦੇ ਵਿੱਚ। ਨੈਕਸਟ ਕੁਐਸਚਨ ਸਾਡਾ ਹੈਗਾ ਜੀ, Marking the seventy-fifth anniversary of the World Health Organization, World Health Day twenty twenty-three will focus on the theme. ਤਾਂ ਜਿਹੜਾ ਹੁਣ ਰੀਸੈਂਟਲੀ ਸਾਡੇ ਕੋਲ ਵਰਲਡ ਹੈਲਥ ਡੇ ਆਊਗਾ, ਸੱਤ ਅਪ੍ਰੈਲ ਨੂੰ ਮਨਾਇਆ ਜਾਂਦਾ, ਕਿਉਂਕਿ ਜਿਹੜਾ ਡਬਲਯੂ ਐਚ ਹੈ, ਵਰਲਡ ਹੈਲਥ ਆਰਗੇਨਾਈਜੇਸ਼ਨ, ਇਹ ਬਣਿਆ ਸੀਗਾ ਸੱਤ ਅਪ੍ਰੈਲ ਉੱਨੀ ਸੌ ਅਠਤਾਲੀ ਨੂੰ, ਜਿਹਦਾ ਹੈੱਡਕੁਆਟਰ ਹੈ ਜਨੇਵਾ, ਸਵਿਟਜ਼ਰਲੈਂਡ ਦੇ ਵਿੱਚ ਹੈ। ਤਾਂ ਇਹਦਾ ਜਿਹੜਾ ਥੀਮ ਹੈ ਇਸ ਸਾਲ ਦਾ, ਉਹ ਥੀਮ ਕੀ ਹੈ? ਤਾਂ ਇਹਦਾ ਰਾਈਟ ਆਨਸਰ ਹੈਗਾ ਆਨਸਰ ਨੰਬਰ ਦੋ, ਹੈਲਥ ਫੋਰ ਆਲ। ਜਿਹੜਾ ਇਸ ਵਾਰ ਦੋ ਹਜ਼ਾਰ ਬਾਈ ਦਾ ਲੰਘ ਕੇ ਗਿਆ, ਉਹਦਾ ਥੀਮ ਹੈਗਾ ਸੀਗਾ Our Health Our Planet. Next question, ਇਹ ਸਿੰਪਲ ਕੁਐਸਚਨ ਹੈ, When was Dhyan Chand born? Dhyan Chand ji ਦਾ ਜਨਮ ਕਦੋਂ ਹੋਇਆ ਸੀ? ਇਹ ਸਾਰਿਆਂ ਨੂੰ ਪਤਾ ਹੋਏਗਾ, ਉਨੱਤੀ ਅਗਸਤ ਉੱਨੀ ਸੌ ਪੰਜ। ਨੈਕਸਟ ਕੁਐਸਚਨ, ਉਹਨਾਂ ਦਾ ਜਨਮ ਹੋਇਆ ਕਿੱਥੇ ਸੀਗਾ ਧਿਆਨ ਚੰਦ ਜੀ ਦਾ? ਤਾਂ ਉਹਨਾਂ ਦਾ ਜਨਮ ਇਲਾਹਾਬਾਦ, ਯੂਪੀ 'ਚ ਹੋਇਆ ਸੀ। ਨੈਕਸਟ ਕੁਐਸਚਨ ਹੈਗਾ ਜੀ, ਧਿਆਨ ਚੰਦ ਜੀ ਦਾ ਅਸਲੀ ਨਾਮ ਕੀ ਸੀ? ਪ੍ਰੇਮ ਚੰਦ, ਰੂਪ ਚੰਦ, ਗੁਲਾਬ ਚੰਦ ਜਾਂ ਧਿਆਨ ਸਿੰਘ? ਤਾਂ ਉਹਨਾਂ ਦਾ ਅਸਲੀ ਨਾਮ ਸੀਗਾ ਧਿਆਨ ਸਿੰਘ। ਨੈਕਸਟ ਜੀ, Which country did Dhyan Chand tour with the army hockey team in nineteen twenty-six? ਤਾਂ ਪਹਿਲਾ ਜਿਹੜਾ ਇੰਟਰਨੈਸ਼ਨਲ ਮੈਚ ਸੀਗਾ, ਇਹਦੇ ਬਾਰੇ ਆਪਾਂ ਪੜ੍ਹਿਆ ਸੀਗਾ ਕਿ ਨਿਊਜ਼ੀਲੈਂਡ ਦੇ ਵਿੱਚ ਖੇਡਿਆ ਸੀਗਾ ਉੱਨੀ ਸੌ ਛੱਬੀ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, How many goals did Dhyan Chand score in hockey final against U S A in Los Angeles Olympics nineteen thirty-two? ਤਾਂ ਉੱਨੀ ਸੌ ਬੱਤੀ ਦੀਆਂ ਜਿਹੜੀਆਂ ਓਲੰਪਿਕਸ ਸੀਗੀਆਂ ਲਾਸ ਐਂਜਲਸ ਦੇ ਵਿੱਚ ਹੋਈਆਂ ਸੀ, ਉਸ ਤੋਂ ਲਾਸਟ ਵਾਲੀਆਂ ਐਮਸਟਰਡੈਮ 'ਚ ਹੋਈਆਂ ਸੀ ਤੇ ਉੱਨੀ ਸੌ ਛੱਤੀ ਵਾਲੀਆਂ ਜਿਹੜੀਆਂ ਓਲੰਪਿਕ ਸੀ ਉਹ ਬਰਲਿਨ ਦੇ ਵਿੱਚ ਹੋਈਆਂ ਸੀ। ਤਾਂ ਇਹਦੇ 'ਚ ਜਿਹੜਾ ਯੂ ਐਸ ਏ ਨਾਲ ਸਾਡਾ ਫਾਈਨਲ ਹੋਇਆ ਸੀ ਓਲੰਪਿਕਸ ਦਾ ਉੱਨੀ ਸੌ ਬੱਤੀ ਦਾ, ਤਾਂ ਟੋਟਲ ਇੰਡੀਆ ਦੀ ਟੀਮ ਨੇ ਚੌਵੀ ਗੋਲ ਕੀਤੇ ਸੀ ਤੇ ਉਹ ਚੌਵੀ ਗੋਲ ਦੇ ਵਿੱਚੋਂ ਅੱਠ ਗੋਲ ਇਕੱਲੇ ਧਿਆਨ ਚੰਦ ਜੀ ਦੇ ਸੀਗੇ।
ਧਿਆਨ ਚੰਦ ਜੀ ਦੀ ਡੈਥ ਕਦੋਂ ਹੋਈ? ਤਾਂ ਉਹਨਾਂ ਦੀ ਡੈਥ ਤਿੰਨ ਦਸੰਬਰ ਉੱਨੀ ਸੌ ਉਨਾਸੀ ਨੂੰ ਹੋਈ। ਤਾਂ ਉਹਨਾਂ ਦੀ ਡੈਥ ਤੋਂ ਬਾਅਦ ਜਿਹੜਾ ਇੰਡੀਆ ਦਾ ਪੋਸਟਲ ਵਿਭਾਗ ਹੈ, ਉਹਨਾਂ ਨੇ ਉਹਨਾਂ ਦੀ ਡੈਥ ਤੋਂ ਇੱਕ ਸਾਲ ਬਾਅਦ ਤਿੰਨ ਦਸੰਬਰ ਉੱਨੀ ਸੌ ਅੱਸੀ ਨੂੰ ਪੋਸਟਲ ਸਟੈਂਪ ਸੀ ਜਿਹੜੀ ਉਹ ਜਾਰੀ ਕੀਤੀ ਸੀ ਉਹਨਾਂ ਦੀ ਸ਼ਰਧਾਂਜਲੀ ਦੇ ਰੂਪ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, Where did Dhyan Chand die? ਕਿ ਜਿਹਨਾਂ ਦੀ ਡੈਥ ਹੈ ਜਿਹੜੀ ਉਹ ਕਿੱਥੇ ਹੋਈ ਸੀ ਧਿਆਨ ਚੰਦ ਜੀ ਦੀ? ਤਾਂ ਉਹ ਏਮਸ ਦਿੱਲੀ ਦੇ ਵਿੱਚ ਹੋਈ ਸੀ। ਨੈਕਸਟ ਕੁਐਸਚਨ ਹੈ, ਇਨ ਵਿਚ ਈਅਰ, ਇੱਥੇ ਇੱਕ ਕੁਐਸਚਨ ਪਾਉਣਾ ਰਹਿ ਗਿਆ ਜੀ ਕਿ ਅਭਿਨਵ ਬਿੰਦਰਾ ਨੇ ਗੋਲਡ ਮੈਡਲ ਕਦੋਂ ਜਿੱਤਿਆ ਸੀ? ਤਾਂ ਅਭਿਨਵ ਬਿੰਦਰਾ ਨੇ ਗੋਲਡ ਮੈਡਲ ਜਿਹੜਾ ਦੋ ਹਜ਼ਾਰ ਅੱਠ ਦੀਆਂ ਬੀਜਿੰਗ ਓਲੰਪਿਕਸ ਦੇ ਵਿੱਚ ਜਿੱਤਿਆ ਸੀ। ਤਾਂ ਉਹਨਾਂ ਨੇ ਜਿਹੜੀਆਂ ਪਹਿਲੀਆਂ ਓਲੰਪਿਕਸ ਦੇ ਵਿੱਚ ਭਾਗ ਲਿਆ ਸੀ, ਉਹ ਸੀਗੀਆਂ ਸਿਡਨੀ ਓਲੰਪਿਕਸ, ਜਿਹੜੀਆਂ ਦੋ ਹਜ਼ਾਰ ਦੇ ਵਿੱਚ ਹੋਈਆਂ ਸੀ। ਉਸ ਤੋਂ ਬਾਅਦ ਦੋ ਹਜ਼ਾਰ ਚਾਰ ਏਥਨਸ ਓਲੰਪਿਕਸ 'ਚ ਵੀ ਭਾਗ ਲਿਆ ਤੇ ਨੈਕਸਟ ਦੋ ਹਜ਼ਾਰ ਅੱਠ ਦੇ ਵਿੱਚ ਉਹਨਾਂ ਦਾ ਗੋਲਡ ਮੈਡਲ ਆਇਆ। ਨੈਕਸਟ ਜੀ, In which event Abhinav Bindra got gold medal in Olympics? ਤਾਂ ਓਲੰਪਿਕਸ ਦੇ ਵਿੱਚ ਉਹਨਾਂ ਦਾ ਜਿਹੜਾ ਗੋਲਡ ਮੈਡਲ ਸੀ, ਉਹ ਤੀਹ ਮੀਟਰ ਏਅਰ ਰਾਈਫਲ ਇਵੈਂਟ ਦੇ ਵਿੱਚ ਆਇਆ ਸੀ। ਨੈਕਸਟ ਕੁਐਸਚਨ ਹੈਗਾ ਜੀ, At the twenty sixteen Summer Olympics in Rio de Janeiro, Abhinav Bindra finished on which position in the finals of the tenth ten meter air rifle event? ਤਾਂ ਜਿਹੜਾ ਦਸ ਮੀਟਰ ਏਅਰ ਰਾਈਫਲ ਇਵੈਂਟ ਸੀ ਦੋ ਹਜ਼ਾਰ ਸੋਲਾਂ ਦੀ ਓਲੰਪਿਕ ਗੇਮਸ ਦਾ, ਉਹਦੇ ਚ ਅਭਿਨਵ ਬਿੰਦਰਾ ਜੀ ਦੀ ਪੋਜੀਸ਼ਨ ਕਿਹੜੀ ਸੀ? ਤਾਂ ਉਹਨਾਂ ਨੇ ਫੋਰਥ ਪੋਜੀਸ਼ਨ ਦੇ ਉੱਪਰ ਫਿਨਿਸ਼ ਕੀਤਾ ਸੀ। ਨੈਕਸਟ ਕੁਐਸਚਨ ਜੀ, At the age of fifteen, Bindra was the youngest participant in the nineteen ninety-eight Commonwealth Games held at? ਤਾਂ ਉੱਨੀ ਸੌ ਅਠਾਨਵੇਂ ਦੀਆਂ ਖੇਡਾਂ ਦੇ ਵਿੱਚ ਭਾਗ ਲੈਣ ਵਾਲਾ ਸਭ ਤੋਂ ਯੰਗੈਸਟ ਪਲੇਅਰ ਸੀ ਜਿਹੜਾ ਅਭਿਨਵ ਬਿੰਦਰਾ ਸੀ। ਇਸ ਤੋਂ ਬਾਅਦ ਜਿਹੜੀਆਂ ਓਲੰਪਿਕਸ ਹੋਈਆਂ ਸੀ ਦੋ ਹਜ਼ਾਰ ਸਿਡਨੀ, ਉਹਦੇ ਵਿੱਚ ਵੀ ਓਲੰਪਿਕਸ ਦੇ ਵਿੱਚ ਭਾਗ ਭਾਗ ਲੈਣ ਵਾਲਾ ਸਭ ਤੋਂ ਯੰਗ ਪਲੇਅਰ ਵੀ ਅਭਿਨਵ ਬਿੰਦਰਾ ਸੀ। ਤਾਂ ਉੱਨੀ ਸੌ ਅਠਾਨਵੇਂ ਦੀਆਂ ਗੇਮਸ ਕਿੱਥੇ ਹੋਈਆਂ ਸੀ? ਕੁਆਲਾਲੰਪੁਰ, ਮਲੇਸ਼ੀਆ ਦੇ ਵਿੱਚ ਹੋਈਆਂ ਸੀ। ਨੈਕਸਟ, ਇਨ ਇੰਟਰਨੈਸ਼ਨਲ ਕੰਪੀਟੀਸ਼ਨ ਹੀ ਦੀ ਜਗ੍ਹਾ ਫਿਰ Abhinav Bindra won his first medal, a bronze, at the Munich World Cup in year? ਤਾਂ ਜਿਹੜਾ ਫਸਟ ਉਹਨਾਂ ਨੇ ਡੈਬਿਊ ਕੀਤਾ ਸੀ ਗੋਲਡ ਮੈਡਲ, ਉਹ ਦੋ ਹਜ਼ਾਰ ਇੱਕ ਦੇ ਵਿੱਚ ਮਿਊਨਿਕ ਵਰਲਡ ਕੱਪ ਦੇ ਵਿੱਚ ਕੀਤਾ ਸੀ, ਜਿਹੜਾ ਪਹਿਲਾ ਗੋਲਡ ਲਿਆ ਉਹਨਾਂ ਨੇ। ਨੈਕਸਟ ਕੁਐਸਚਨ ਹੈਗਾ ਜੀ, Abhinav Bindra has won a total medal at Commonwealth Games. ਤਾਂ ਅਭਿਨਵ ਬਿੰਦਰਾ ਨੇ ਜਿਹੜੇ ਟੋਟਲ ਗੋਲਡ ਮੈਡਲ ਜਿੱਤੇ ਸੀ ਕਾਮਨਵੈਲਥ ਗੇਮਸ ਦੇ ਵਿੱਚ, ਤਾਂ ਉਹ ਹੈਗੇ ਨੇ ਜੀ ਪੰਜ ਗੋਲਡ, ਚਾਰ ਪੰਜ ਗੋਲਡ, ਤਿੰਨ ਸਿਲਵਰ ਤੇ ਇੱਕ ਬ੍ਰੌਂਜ਼। ਟੋਟਲ ਨੌ ਮੈਡਲ ਸੀ ਇਹਨਾਂ ਦੇ। ਇਹਨਾਂ ਨੇ ਚਾਰ ਗੇਮਸ ਦੇ ਵਿੱਚ, ਚਾਰ ਨਹੀਂ, ਪੰਜ, ਪੰਜ ਦੇ ਵਿੱਚ ਭਾਗ ਲਿਆ ਸੀ ਇਹਨਾਂ ਨੇ, ਪੰਜ ਕਾਮਨਵੈਲਥ ਗੇਮਸ ਦੇ ਵਿੱਚ, ਪਹਿਲੀ ਉੱਨੀ ਸੌ ਅਠਾਨਵੇਂ ਦੇ ਵਿੱਚ, ਫਿਰ ਦੋ ਹਜ਼ਾਰ ਦੋ, ਦੋ ਹਜ਼ਾਰ ਛੇ, ਦੋ ਹਜ਼ਾਰ ਦਸ, ਦੋ ਹਜ਼ਾਰ ਚੌਦਾਂ ਇਹਨਾਂ ਦੇ ਵਿੱਚ ਭਾਗ ਲਿਆ ਸੀ ਤੇ ਇਹਨਾਂ ਦੇ ਵਿੱਚ ਉਹਨਾਂ ਦੇ ਪੰਜ ਗੋਲਡ, ਤਿੰਨ ਸਿਲਵਰ ਤੇ ਇੱਕ ਬ੍ਰੌਂਜ਼ ਮੈਡਲ ਸੀਗਾ। ਦੋ ਹਜ਼ਾਰ ਦਸ ਦੀਆਂ ਜਿਹੜੀਆਂ ਕਾਮਨਵੈਲਥ ਇੰਡੀਆ ਦੇ ਵਿੱਚ ਹੋਈਆਂ ਸੀ, ਉਹਦੇ 'ਚ ਅਭਿਨਵ ਬਿੰਦਰਾ ਜੀ ਨੇ ਜਿਹੜਾ ਫਲੈਗ ਹੈ ਉਹ ਵੀ ਬੀਅਰ ਕੀਤਾ ਸੀਗਾ, ਅੱਗੇ ਚੱਕ ਕੇ ਚੱਲੇ ਸੀ ਤੇ ਨਾਲ ਜਿਹੜੀ ਓਥ ਲਈ ਜਾਂਦੀ ਹੈ ਉਹ ਓਥ ਵੀ ਅਭਿਨਵ ਬਿੰਦਰਾ ਨੇ ਲਈ ਸੀ। In which year Abhinav Bindra conferred International Shooting Sports Federation's highest honor Blue Cross? ਤਾਂ ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਨਾਂ ਨੂੰ ਜਿਹੜੀ I S S F ਹੈ, ਇਹਦਾ ਜਿਹੜਾ ਹਾਈਐਸਟ ਆਨਰ ਹੈ ਉਹ ਦਿੱਤਾ ਗਿਆ ਸੀ ਬਲੂ ਕ੍ਰੋਸ ਦੋ ਹਜ਼ਾਰ ਅਠਾਰਾਂ ਦੇ ਵਿੱਚ। A book by Abhinav Bindra, A Shot at History, My Obsessive Journey to Olympic Gold, published in? ਤਾਂ ਅਭਿਨਵ ਬਿੰਦਰਾ ਜੀ ਨੇ ਇੱਕ ਕਿਤਾਬ ਲਿਖੀ ਸੀ ਜਿਹਦਾ ਉਹਨਾਂ ਨੇ ਆਪਣੀ ਬਾਇਓਗ੍ਰਾਫੀ ਲਿਖੀ ਸੀ ਬੇਸਿਕਲੀ, ਜਿਹਦਾ ਨਾਮ ਹੈਗਾ A Shot at History, My Obsessive Journey to Olympic Gold, ਜਿਹੜੀ ਕਿ ਪਬਲਿਸ਼ ਕੀਤੀ ਗਈ ਸੀ ਦੋ ਹਜ਼ਾਰ ਗਿਆਰਾਂ ਦੇ ਵਿੱਚ। ਨੈਕਸਟ ਕੁਐਸਚਨ ਜੀ ਥੋੜਾ ਐਨਾਟੋਮੀ ਦੇ ਨਾਲ ਰਿਲੇਟਡ ਹੈ। Humans and most complex multicellular organism have which cell type? ਤਾਂ ਜਿਹੜੇ ਹਿਊਮਨਸ ਨੇ ਜਾਂ ਮਲਟੀਸੈਲੂਲਰ ਆਰਗੇਨਿਜ਼ਮ ਨੇ, ਉਹਨਾਂ ਦੇ ਵਿੱਚ ਸੈੱਲ ਦੀ ਕਿਹੜੀ ਟਾਈਪ ਪਾਈ ਜਾਂਦੀ ਹੈ? ਤਾਂ ਇਹ ਪਾਈ ਜਾਂਦੀ ਹੈ ਜੀ ਯੂਕੈਰੀਓਟਿਕ, ਇਹ ਪਾਈ ਜਾਂਦੀ ਹੈ ਯੂਕੈਰੀਓਟਿਕ। ਨੈਕਸਟ ਹੈਗਾ ਜੀ cell discovered by Robert Hooke in the year? ਤਾਂ ਸੈੱਲ ਦੀ ਜਿਹੜੀ ਖੋਜ ਸੀ ਉਹ ਰਾਬਰਟ ਹੁੱਕ ਨੇ ਕੀਤੀ ਸੀ। ਕਦੋਂ ਕੀਤੀ ਸੀ? ਸੋਲਾਂ ਸੌ ਪੈਂਹਠ, ਸੋਲਾਂ ਸੌ ਪੈਂਹਠ ਦੇ ਵਿੱਚ। ਨੈਕਸਟ ਹੈਗਾ ਜੀ which of the following is the limiting amino acid? ਤਾਂ ਹੇਠ ਲਿਖਿਆਂ ਚੋਂ ਸਭ ਤੋਂ ਘੱਟ ਜਿਹੜਾ ਪ੍ਰੋਟੀਨ ਹੈ ਕਿਹਦੇ ਚ ਪਾਇਆ ਜਾਂਦਾ? ਸੋਇਆਬੀਨ ਦੇ ਵਿੱਚ, ਗ੍ਰਾਮ ਦੇ ਵਿੱਚ, ਲੈਂਟਲਸ ਦੇ ਵਿੱਚ ਤੇ ਜਾਂ ਫਿਰ ਪੀ ਦੇ ਵਿੱਚ। ਤਾਂ ਇਹਨਾਂ ਦੇ ਵਿੱਚ ਸਭ ਤੋਂ ਘੱਟ ਜਿਹੜਾ ਪ੍ਰੋਟੀਨ ਹੈ ਉਹ ਪਾਇਆ ਜਾਂਦਾ ਪੀ, ਮਟਰ ਦੇ ਵਿੱਚ ਪਾਇਆ ਜਾਂਦਾ। ਬਾਕੀ ਜਿਹੜੇ ਉੱਪਰਲੇ ਦਿੱਤੇ ਹੋਏ ਨੇ, ਸੋਇਆਬੀਨ ਦੇ ਵਿੱਚ ਅਪਰੋਕਸੀਮੇਟਲੀ ਛੱਤੀ ਗ੍ਰਾਮ ਹੁੰਦਾ, ਛੱਤੀ ਗ੍ਰਾਮ। ਗ੍ਰਾਮਸ ਦੇ ਵਿੱਚ ਵੀ ਅਪਰੋਕਸੀਮੇਟਲੀ ਮੇਰੇ ਖਿਆਲ ਨੌ ਤੋਂ ਦਸ ਗ੍ਰਾਮ ਹੁੰਦਾ ਤੇ ਲੈਂਟਲਸ ਨੇ ਜਿਹੜੇ ਇਹਦੇ ਵਿੱਚ ਸੋਲਾਂ, ਅਰਾਊਂਡ ਸੋਲਾਂ ਗ੍ਰਾਮ ਪ੍ਰੋਟੀਨ ਪਾਇਆ ਜਾਂਦਾ। ਨੈਕਸਟ ਹੈਗਾ ਜੀ ਅਕੋਰਡਿੰਗ ਟੂ ਅਬਰਾਹਿਮ ਮੈਸਲੋ, ਤਾਂ ਉਹਨਾਂ ਨੇ ਅਬਰਾਹਿਮ ਮੈਸਲੋ ਨੇ ਥਿਊਰੀਜ਼ ਦਿੱਤੀਆਂ ਸੀ, ਇਹ ਵੀ ਆਪਾਂ ਸੀ ਡੀ ਪੀ ਚ ਪੜ੍ਹੀਆਂ ਨੇ। ਤਾਂ ਅਬਰਾਹਿਮ ਮੈਸਲੋ ਦੀਆਂ ਥਿਊਰੀ ਹੈ ਜਿਹੜੀ ਮੋਟੀਵੇਸ਼ਨ ਦੀ, ਤਾਂ ਉਹਦੇ ਚ ਉਹਨਾਂ ਨੇ ਬੋਲਿਆ ਕਿ ਲਵ is ਕਿਹੜੀ, ਲਵ ਸਾਡੀ ਕਿਹੜੀ ਨੀਡ ਹੈ? ਤਾਂ ਲਵ ਸਾਡੀ ਐਫੀਲੀਏਸ਼ਨ ਨੀਡ ਹੈ, ਜਿਹਨੂੰ ਅਸੀਂ ਸੋਸ਼ਲ ਨੀਡ ਦੇ ਵਿੱਚ ਰੱਖਿਆ ਹੋਇਆ ਹਰਾਰਕੀ ਦੇ ਵਿੱਚ। ਸਭ ਤੋਂ ਨੀਚੇ ਸਾਡੀਆਂ ਫਿਜ਼ੀਓਲੋਜੀਕਲ ਨੀਡਸ ਆਉਂਦੀਆਂ ਨੇ, ਫਿਰ ਸੇਫਟੀ ਨੀਡਸ ਨੇ ਤੇ ਫਿਰ ਸਾਡੀਆਂ ਸੋਸ਼ਲ ਨੀਡਸ ਆਉਂਦੀਆਂ ਨੇ। ਨੈਕਸਟ ਸਾਡਾ ਆਉਂਦਾ ਜੀ law of readiness in the learning process is given by? ਤਾਂ ਇਹ ਵੀ ਅਸੀਂ ਪੜ੍ਹਿਆ, ਤਾਂ ਇਹਦੀ ਵੀ ਵੀਡੀਓ ਜਿਹੜੀ ਉਹ ਅਪਲੋਡ ਹੋ ਜੂਗੀ। ਤੇ ਲਾਸ ਨੇ ਜਿਹੜੇ ਲਰਨਿੰਗ ਦੇ, ਪ੍ਰਾਇਮਰੀ ਐਂਡ ਸੈਕੰਡਰੀ ਲਾਸ, ਇਹ ਥੋਰਨਡਾਈਕ ਨੇ ਦਿੱਤੇ ਨੇ, law of readiness, law of exercise and law of effect.
ਨੈਕਸਟ ਕੁਐਸਚਨ ਹੈਗਾ ਜੀ, which is the best mass method of health education? ਤਾਂ ਹੈਲਥ ਐਜੂਕੇਸ਼ਨ ਨੂੰ ਅਹ, ਦੇ ਜਿਹੜੇ ਇੰਸਟਰਕਸ਼ਨ ਦੇਣ ਦੇ ਤਰੀਕੇ ਨੇ, ਉਹ ਤਿੰਨ ਨੇ। ਇੱਕ ਇੰਡੀਵਿਜੂਅਲ ਮੈਥਡਸ ਨੇ, ਇੱਕ ਗਰੁੱਪ ਮੈਥਡ ਨੇ ਤੇ ਇੱਕ ਮਾਸ ਮੈਥਡ ਨੇ। ਤਾਂ ਮਾਸ ਮੈਥਡ ਦੇ ਵਿੱਚ ਸਭ ਤੋਂ ਜਿਹੜਾ ਵਧੀਆ ਤਰੀਕਾ ਮੰਨਿਆ ਗਿਆ ਹੈ ਉਹਨਾਂ ਨੂੰ ਕਮਿਊਨੀਕੇਟ ਕਰਨ ਦਾ, ਉਹ ਹੈਗਾ ਐਗਜੀਬਿਸ਼ਨ। ਨੈਕਸਟ ਕੁਐਸਚਨ ਸਿੰਪਲ ਹੈ, ਜਿਹਦੀ ਗੱਲ ਪਹਿਲਾਂ ਹੀ ਕਰ ਚੁੱਕੇ ਹਾਂ। ਵਰਲਡ ਹੈਲਥ ਡੇ ਕਦੋਂ ਸੈਲੀਬ੍ਰੇਟ ਕੀਤਾ ਜਾਂਦਾ? ਸੱਤ ਅਪ੍ਰੈਲ ਨੂੰ। ਸੱਤ ਅਪ੍ਰੈਲ ਨੂੰ ਕਿਉਂ ਕੀਤਾ ਜਾਂਦਾ? ਕਿਉਂਕਿ ਡਬਲਯੂ ਐਚ ਓ ਦੀ ਸਥਾਪਨਾ ਜਿਹੜੀ ਉਹ ਸੱਤ ਅਪ੍ਰੈਲ ਉੱਨੀ ਸੌ ਅਠਤਾਲੀ ਨੂੰ ਕੀਤੀ ਗਈ ਸੀ। ਨੈਕਸਟ ਹੈਗਾ ਜੀ, rest, sleep, physical exercise and cleanliness is a part of. ਤਾਂ ਇਹ ਸਾਰੇ ਸਾਡੇ ਜਿਹੜੇ ਪਾਰਟ ਨੇ, ਉਹ ਪਰਸਨਲ ਹਾਈਜੀਨ ਦੇ ਨੇ, ਸਾਡੀ ਨਿੱਜੀ ਸਿਹਤ ਦੇ ਪਾਰਟ ਨੇ। ਹਾਂਜੀ, thank you. ਇਹ ਸੀਗੀ ਸਾਡੀ ਅੱਜ ਦੀ ਸੀਰੀਜ਼। ਅਸੀਂ ਨਵੀਂ ਸੀਰੀਜ਼ ਲੈ ਕੇ ਪੇਸ਼ ਹੋਵਾਂਗੇ। ਤਾਂ ਸਾਨੂੰ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਕੰਟੈਂਟ ਲੱਗਿਆ ਤੇ ਹੋਰ ਜਿਹੜੇ ਵੀ ਟੌਪਿਕ ਦੇ ਉੱਪਰ ਤੁਸੀਂ ਐਮ ਸੀ ਕਿਊ ਚਾਹੁੰਦੇ ਹੋ, ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you.